ਲਓ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਅੱਜ ਨੌਂ ਤਰੀਕ ਦੀ ਤਾਜ਼ਾ ਵੀਡੀਓ ਵਿਖਾ ਰਹੇ ਹਾਂ, ਪਾਣੀ ਦੇ ਹਾਲਾਤ। ਹਾਂ ਬਾਈ, ਤੁਹਾਡੇ ਹਿਸਾਬ ਨਾਲ ਪਾਣੀ ਵਧਿਆ, ਘਟਿਆ ਕੀ ਹੈ ਜੀ?
ਪਾਣੀ ਵਧਿਆ ਹੀ ਹੈ ਥੋੜਾ ਜਿਹਾ, ਘਟਿਆ ਨਹੀਂ ਹੈਗਾ।
ਅੱਛਾ ਅੱਛਾ, ਕਈ ਲੋਕ ਕਹਿੰਦੇ ਪਾਣੀ ਘਟ ਗਿਆ, ਘਟ ਗਿਆ।
ਨਹੀਂ ਨਹੀਂ ਨਹੀਂ, ਪਾਣੀ ਅਗਾਂਹ ਵੀ ਜਾ ਰਿਹਾ ਹੈ ਪਿੱਛੋਂ ਆ ਕੇ, ਬਾਕੀ ਘਟਣ 'ਚ ਕੋਈ ਫਰਕ ਨਹੀਂ ਪਿਆ।
ਅੱਛਾ ਅੱਛਾ ਠੀਕ। ਅੱਛਾ, ਠੀਕ ਹੈ।
ਹੂੰ।
ਆਹ ਪਾਣੀ ਕਦੋਂ ਝੋਨਾ ਡੁੱਬਿਆ ਬਾਈ?
ਇਹ ਝੋਨੇ ਨੂੰ ਅੱਠ ਦਿਨ ਹੋ ਗਏ ਨੇ।
ਅੱਛਾ ਜੀ, ਹਾਂ, ਤੇ ਫੇਰ ਘਟਿਆ ਨਹੀਂ ਨਾ?
ਓਨੇ ਦਾ ਓਨਾ ਹੀ ਖੜਾ। ਪਰਸੋਂ ਵੇਖ ਕੇ ਮੈਂ ਗਿਆ, ਪਰਸੋਂ ਵੀ ਇੰਨਾ ਹੀ ਪਾਣੀ।
ਅੱਛਾ, ਠੀਕ।
ਹਾਂ, ਤੇ ਪਿੱਛੋਂ ਪਾਣੀ ਆ ਰਿਹਾ ਹੈ ਜਦੋਂ।
ਹਾਂ, ਆ ਹੀ ਜਾਂਦਾ ਥੋੜਾ ਘਣਾ। ਠੀਕ ਹੈ ਜੀ, ਵਧੀਆ। ਭਾਈ ਵੀ ਆ ਕੇ ਪਾਣੀ ਵੇਖਣ। ਤੁਹਾਡੀ ਜ਼ਮੀਨ ਇੱਧਰ ਹੈ ਜੀ?
ਹਾਂਜੀ।
ਅੱਛਾ, ਚਲੋ ਆ ਜਾਓ ਜੀ। ਲਓ ਜੀ, ਤੁਹਾਨੂੰ ਲਾਈਵ ਪਾਣੀ ਦਿਖਾ ਰਹੇ ਹਾਂ। ਆਹ ਵੇਖੋ ਜੀ, ਪਾਣੀ ਕਿੱਥੇ ਹੈ ਤੇ ਆਹ ਵੇਖੋ ਤਰੇੜਾਂ ਪੈ ਰਹੀਆਂ ਜੀ। ਥੋੜਾ ਇੱਧਰ ਹੀ ਰਹੋ ਹਨਾ। ਹਾਂ, ਕੋਈ ਨਹੀਂ, ਢਾਹ ਕਹਿੰਦੇ ਵੀ ਪਾਣੀ ਤੇਜ਼ ਵਗਦਾ ਜਦੋਂ ਮਿੱਟੀ ਥੱਲੇ ਖੁਰਦੀ ਜਾਂਦੀ, ਢਾਹ ਲੱਗ ਗਈ। ਹਾਂਜੀ ਹਾਂਜੀ। ਉਹ ਵੇਖ, ਨਿਰਾ ਪਾਣੀ ਪਾਣੀ। ਕਿੱਥੇ ਚਲੇ ਗਏ ਇਹ?
ਪਾਣੀ ਦੇ ਵਿੱਚ ਟੁਰੋ, ਪਤਾ ਲੱਗੇ, ਬਾਹਰ ਸੁੱਕ ਤੇ ਫਿਰਦੇ।
ਆਹ ਟਿੱਬਾ ਜੀ, ਆਹ ਪੱਠੇ ਬਚੇ ਜੀ। ਆਹ ਬੜੀ ਕਿਸੇ ਹਿੰਮਤ ਮਾਰੀ, ਸਪੈਦੇ ਪਨੀਰੀ ਲਾਈ ਬੈਠਾ ਕੋਈ ਹੈ।
ਇੰਜ ਇੰਜ ਕਰੇ।
ਪੰਜ ਅਗਸਤ ਨੂੰ ਆਇਆ ਪਾਣੀ ਇੱਥੇ।
ਖੜਾ ਹੋਈ।
ਹਾਂਜੀ ਸਰਪੰਚ ਸਾਹਿਬ।
ਹੋਰ ਕੀ ਹਾਲ?
ਹਾਂਜੀ, ਬਹੁਤ ਬੁਰੇ ਹਾਲਾਤ ਨੇ ਡਾਕਟਰ ਜਨਾਬ, ਬਹੁਤ
ਕੀ ਹਾਲ? ਠੀਕ ਹੈ।
ਅੱਛਾ ਜੀ।
ਬੁਰੇ ਹਾਲਾਤ ਨੇ ਸਾਡੇ ਜੀ, ਗਰੀਬ ਬੰਦਿਆਂ ਦੇ, ਬਾਰਡਰ ਪੱਟੀ ਵਾਲੇ ਦੇ ਬਹੁਤ ਬੁਰੇ ਹਾਲਾਤ ਨੇ ਜੀ।
ਆ ਪਾਣੀ ਬੜੀ ਸਪੀਡ ਨਾਲ ਆ ਰਿਹਾ ਕਿ ਐਵੇਂ ਕਹਿੰਦੇ ਪਾਣੀ ਘਟ ਗਿਆ ਜੀ?
ਬਹੁਤ ਪਾਣੀ ਆ ਰਿਹਾ ਜੀ, ਐਵੇਂ ਕਹਿ ਰਿਹਾ ਕੋਈ ਪਾਣੀ ਕੋਈ ਨਹੀਂ ਹਾਲੇ ਇੱਧਰ ਘਟਿਆ।
ਤੁਸੀਂ ਮੌਕੇ ਗਾ ਤੇ ਵੇਖੋ ਵੀ ਪਾਣੀ ਘਟਿਆ ਨਹੀਂ।
ਫਸਲਾਂ ਉਦਾਂ ਹੀ ਬਰਬਾਦ ਖੜੀਆਂ ਨੇ, ਕੋਈ ਫਸਲਾਂ ਨੰਗੀਆਂ ਨਹੀਂ ਹੋਈਆਂ। ਆਹ ਦੇਖੋ ਤਾਂ ਸਹੀ, ਦਿਸ- ਦਿਖਾਈ ਨਹੀਂ ਦੇ ਰਹੀਆਂ।
ਹਾਂਜੀ ਹਾਂਜੀ,
ਦੇਖੋ ਦੇਖੋ ਦੇਖੋ, ਕੋਈ ਨਹੀਂ,
ਆ ਪੱਚੀ ਦਿਨ ਹੋ ਗਏ ਪਾਣੀ ਨਹੀਂ
ਸਾਰੀਆਂ ਹੀ ਦੂਜੀਆਂ ਫਸਲਾਂ, ਉਹ ਟਰਾਂਸਫਾਰਮ ਵੇਖ ਕੇ ਲਟਕਾ ਖੜਾ।
ਸਾਰਾ ਪਾਣੀ ਪਾਣੀ ਜੀ। ਚਲੋ ਉੱਚੇ ਟਿੱਬੇ ਹੈਗੇ ਨੇ, ਚਲੋ ਠੀਕ ਹੈ ਬੱਚੇ, ਤੇ ਬਾਕੀ ਆ ਤਾਂ ਵਿਚਾਰੇ ਤਾਂ ਬਹੁਤ ਬੁਰਾ ਹਾਲ ਹੈ ਜੀ।
ਹਾਂ, ਬਾਕੀ ਬਹੁਤ ਹੀ ਮੇਰੀ ਗੱਲ ਸੁਣ, ਆਈ ਦੇਖੋ ਲੰਮਾ ਹੀ ਲਾ ਕਿੰਨਾ ਏਰੀਆ ਖਰਾਬ ਹੋ ਗਿਆ ਜੀ।
ਹੂੰ ਹੂੰ ਹਾਂ, ਪੱਠੇ ਪੁੱਠੇ ਬਸ। ਆ ਪਾਣੀ ਬੜੀ ਸਪੀਡ ਜਾ ਰਿਹਾ ਹੈ, ਇਹਦਾ ਚੜਾਈ 'ਚ ਹੈਗਾ, ਚਲੋ ਨਹੀਂ ਪਤਾ ਮਹਿਸੂਸ ਹੁੰਦਾ।
ਬਹੁਤ ਪਾਣੀ ਸਪੀਡ 'ਚ ਕੋਈ ਬ- ਹਾਂਜੀ ਹਾਂਜੀ, ਚੜਾਈ 'ਚ ਹੈਗਾ ਤੇ ਪਤਾ ਨਹੀਂ ਲੱਗ ਰਿਹਾ, ਤੇ ਪਾਣੀ ਬਹੁਤ ਹੀ ਤੇਜ਼ ਹੈ, ਕੋਈ ਫਰਕ ਨਹੀਂ ਪਿਆ।
ਅੱਛਾ।
ਕਿਲੋਮੀਟਰ।
ਕੁੱਲ ਮਿਲਾ ਕੇ ਬਹੁਤ ਹੀ ਔਕੜਾਂ ਨੇ ਜੀ ਬਾਰਡਰ ਪੱਟੀ ਵਾਲਿਆਂ ਨੂੰ।
ਅੱਛਾ ਜੀ। ਨਹੀਂ, ਹੁਣ ਸਰਕਾਰ ਕੀ ਕਰੇ?
ਸਰਕਾਰ ਨੂੰ ਹੀ ਹੱਥ ਜੋੜ ਕੇ ਬੇਨਤੀ, ਵੱਧ ਤੋਂ ਵੱਧ ਇਹਨਾਂ ਦੇ ਬਾਰੇ ਧਿਆਨ ਦਿੱਤਾ ਜਾਵੇ,
ਚਲੋ ਚਲੋ, ਨਹੀਂ ਨਹੀਂ, ਆ, ਤੂੰ ਨੇੜੇ ਹੋ ਜਾ ਕੋਈ
ਅੱਛਾ ਜੀ।
ਵੱਧ ਤੋਂ ਵੱਧ ਧਿਆਨ ਦਿੱਤਾ ਜਾਵੇ, ਇਹਨਾਂ ਨੂੰ ਖਰਾਬਾ ਦਿੱਤਾ ਜਾਵੇ। ਉਸ ਤੋਂ ਬਾਅਦ ਜਿਹੜੀਆਂ ਇਹਨਾਂ ਦੀਆਂ ਔਕੜਾਂ ਨੇ ਉਹ ਸਾਰੀਆਂ ਦੂਰ ਕੀਤੀਆਂ ਜਾਣ।
ਦੂਰ ਕੀਤਾ ਵਾ।
ਸਰਕਾਰਾਂ ਹੀ ਕਰਦੀਆਂ ਹੁੰਦੀਆਂ ਨੇ, ਹੋਰ ਕੌਣ ਕਰਦਾ ਜੀ?
ਆ ਬਾਕੀ ਸੰਸਥਾਵਾਂ ਲੱਗੀਆਂ, ਪਰ ਉਹ ਨਾ ਕਿੰਨਾ ਉਹ ਕਰ ਸਕਦੇ।
ਉਹ ਤਾਂ ਆਦਾ ਚੱਲ ਜਿਹੜੀ ਸਹਾਇਤਾ ਕਰਦੀਆਂ ਪਈਆਂ ਨੇ, ਬਾਕੀ ਰਹਿ ਗਿਆ ਸਰਕਾਰਾਂ ਦਾ ਕੰਮ।
ਹਾਂਜੀ। ਹੂੰ ਹੂੰ। ਅੱਛਾ ਅੱਛਾ।
ਸਰਕਾਰਾਂ ਖਾਸ ਕਰਕੇ ਸੋਚਣ, ਧਿਆਨ ਦੇਵਣ, ਜਿਨ੍ਹਾਂ ਦਾ ਖਰਾਬਾ ਹੋਇਆ ਹੈ ਪ੍ਰਸ਼ਾਸਨ ਨੂੰ ਹਦਾਇਤ ਕਰਨ ਕਿ ਜਿਹੜਾ ਕੋਈ ਗਲਤ ਦੋ ਚਾਰ ਦਸ ਕਿੱਲੇ ਪੰਜਾਹ ਕਿੱਲੇ ਨਜਾਇਜ਼ ਪਾਏ ਗਏ, ਉਹਦੇ ਤੇ ਕਾਨੂੰਨੀ ਕਾਰਵਾਈ ਸਖਤ, ਇੱਕ ਦੋ ਝੜਕਾਏ ਵਣ ਤਾਂ ਪਤਾ ਲੱਗ ਜਾਵੇ ਕਿ ਐਵੇਂ ਵਿਚਾਰੇ ਖਰਾਬੇ ਵਾਲੇ ਮੇਰੀ ਰਹਿ ਜਾਂਦੇ ਆ,
ਠੀਕ। ਆ ਉਹਨਾਂ ਦੀ ਕਾਨੂੰਨੀ ਕਾਰਵਾਈ ਕੀਤੀ। ਆ ਨਹੀਂ, ਠੀਕ ਹੈਗਾ। ਰਹਿ ਜਾਂਦੇ ਨੇ, ਮਿਲਦਾ ਨਹੀਂ।
ਉਹਨਾਂ ਨੂੰ ਉਹਨਾਂ ਨੂੰ ਮਿਲਦਾ ਨਹੀਂ,
ਹਾਂਜੀ।
ਉਹਨਾਂ ਨੂੰ ਮਿਲਦਾ ਨਹੀਂ,
ਕਿ
ਅੱਛਾ ਅੱਛਾ।
ਤੇ ਦੂਜੇ ਸੁੱਕੇ ਵਾਲੇ ਐਵੇਂ ਲੈ ਜਾਂਦੇ ਆ ਚਾਰ, ਉਹਨਾਂ ਨੂੰ ਕੀ, ਉਹ ਤਾਂ ਆਂਦੇ ਚੱਲ ਆਪਾਂ ਇੱਕ ਬਟ ਦੋ ਹਿੱਸਾ ਕਰ ਲਈਏ
ਵਾਲੇ ਲੈ ਜਾਂਦੇ ਨੇ।
<laughs> ਅੱਛਾ ਅੱਛਾ।
ਹੈਂ ਦੋ ਘਰਾਂ ਨੂੰ। ਤੇ ਜਿਨ੍ਹਾਂ ਦੇ ਡੁੱਬੇ ਨੇ ਉਹਨਾਂ ਨੂੰ ਪੁੱਛੋ ਕੀ ਹਾਲਾਤ ਨੇ ਜੀ।
ਹੂੰ ਹੂੰ ਠੀਕ।
ਹੂੰ, ਸੱਚੀ ਹੀ ਕਰਨੇ ਆ।
ਸੱਚੀਆਂ ਲੋਕ ਵੇਖ ਕਿਵੇਂ ਜੀ ਪੱਠੇ ਤੋਂ, ਪੱਠਿਆਂ ਤੋਂ, ਚਾਰੇ ਤੋਂ ਤੂੜੀਆਂ ਰੁੜ ਗਈਆਂ ਲੋਕਾਂ ਦੀਆਂ।
ਆ ਕਿਵੇਂ ਲਾੜੀਆਂ ਵਾਲਿਓ?
ਆਉਣੇ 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 ਆ ਜੀ, ਉਧਰ ਵੀ ਆਉਣੇ ਆ
ਉਧਰ ਵੀ ਆਏ ਨਹੀਂ ਤਾਂ ਦੱਸੀ ਜਾਂਦਾ ਸਾਰਾ ਕੁਝ ਤੁਹਾਡੇ ਹਾਲਾਤ।
ਸਾਰਾ ਏਰੀਆ। ਮੈਂ ਇਸੇ ਕੋਲ ਸਪੈਸ਼ਲ ਕਿਹਾ ਕਿ ਜਦ ਤੁਸੀਂ ਜ਼ਮੀਨ ਤੇ ਆਓ, ਗਰਾਊਂਡ ਤੇ ਵੇਖੋ ਕਿ ਕੀ ਹਾਲਾਤ ਨੇ ਸਾਡੇ।
ਆ ਉੱਥੋਂ ਤਾਂ ਬੈਠਣ ਕਿਹਾ ਤਾਂ ਪਾਣੀ ਘਟ ਗਿਆ ਜੀ, ਘਟ ਗਿਆ ਜੀ।
ਐਵੇਂ ਉੱਥੇ ਬਹਿ ਕੇ ਤੇ ਜੇ ਮਾੜੇ ਮੋਟੇ ਖੜ ਕੇ ਨਹਿਰ ਤੇ ਤੇ ਪਟੜੀ ਤੇ ਖੜ ਕੇ ਤੇ ਵੀਡੀਓ ਬਣਾ ਕੇ ਜੀ ਪਾਣੀ ਘਟ ਗਿਆ, ਐਂ ਹੋ ਗਿਆ ਜੀ।
ਅ
ਮੌਕੇ ਤੇ ਅਸੀਂ ਆਖਿਆ ਡਾਕਟਰ ਸਾਹਿਬ ਚਲੋ ਗਰਾਊਂਡ ਰਿਪੋਰਟ ਵੇਖੋ ਜਾ ਕੇ, ਪਤਾ ਲੱਗਦਾ ਕਿ ਕੀ ਇਹਨਾਂ ਨੂੰ ਔਕੜਾਂ ਨੇ, ਕਿਵੇਂ ਇਹ ਕੋਈ ਸਾਨੂੰ ਮਾੜਾ ਕੋਈ ਆਸ ਨਹੀਂ ਹੈਗੀ ਕਿ ਸਾਡੀ ਫਸਲ ਬਚ ਜਾਏਗੀ।
ਸਹੀ ਗੱਲ। ਹਾਂਜੀ ਹਾਂਜੀ। ਫਿਰ ਪਤਾ ਲੱਗਦਾ ਵਾਕਿਆ ਜੀ ਵੀ ਕੁਛ ਹੈਗਾ ਪਾਣੀ। ਹਾਂ। ਨਹੀਂ, ਕੋਈ ਪ੍ਰਸ਼ਾਸਨ, ਕੋਈ ਸਰਕਾਰ ਆਈ ਨਹੀਂ ਤੁਹਾਡੇ ਕੋਲ?
ਆ ਕੋਈ ਸਾਡੇ ਡੰਗਰਾਂ ਨੂੰ ਨੀ ਕੋਈ ਚਾਰਾ ਮਿਲਿਆ,
ਕੋਈ ਮੰਤਰੀ ਸ਼ੰਤਰੀ ਨਹੀਂ ਆਇਆ ਤੁਹਾਡੇ ਕੋਲ ਕੋਈ?
ਸਾਡੇ ਕੋਲ ਤਾਂ ਨਹੀਂ ਆਇਆ ਜੀ। ਇੱਕ ਦਿਨ ਕਹਿੰਦੇ ਆਇਆ ਇੱਥੋਂ ਮੌਕੇ ਦਾ ਵਿਧਾਇਕ, ਉਹ ਕੋਈ ਖੜਾ ਰਿਹਾ।
ਅੱਛਾ ਜੀ।
ਉਸ ਤੋਂ ਬਾਅਦ ਕਿ ਹੋਰ ਨਾਲ ਸਾਨੂੰ ਕੋਈ
ਹੋਰ ਬੰਦਾ ਨਹੀਂ ਆਇਆ।
ਕੋਈ ਬੰਦਾ ਨਹੀਂ ਆਇਆ।
ਡੀਸੀ, ਐਸਡੀਐਮ, ਪ੍ਰਸ਼ਾਸਨ ਦਾ ਬੰਦਾ ਕੋਈ ਨਹੀਂ ਆਇਆ ਜੀ।
ਕੀ ਇਹ ਸਰਕਾਰਾਂ ਨੂੰ ਪਤਾ ਨਹੀਂ ਲੱਗ ਰਿਹਾ, ਪ੍ਰਸ਼ਾਸਨ ਨੂੰ ਵੀ ਹੈ, ਡੀ ਸਾਹਿਬ ਨੂੰ, ਐਸ ਡੀ ਐਮ ਸਾਹਿਬ ਨੂੰ, ਕੀ ਚੱਕਰ ਹੈ?
ਪਤਾ ਨਹੀਂ ਪ੍ਰਸ਼ਾਸਨ ਕੇ ਕਿਹੜੀ
ਸੋਚ ਵਿੱਚ ਬੈਠੇ ਨੇ।
ਗੂੜੀ ਨੀਂਦ ਚ ਸੁੱਤੇ ਪਏ ਨੇ ਜੀ।
ਅੱਛਾ।
ਜੀ ਜਿਹਨੂੰ ਪੀੜ ਹੈ ਜੀ ਉਹਨੂੰ ਪੀੜ ਹੈ, ਦੂਜਿਆਂ ਨੂੰ ਕੀ ਜੀ।
ਚਲੋ। ਆ ਸੀਐਮ ਮਾਨ ਸਾਹਿਬ ਆਪ ਬਿਮਾਰ ਹੋਏ ਪਏ ਨੇ ਵਿਚਾਰੇ, ਕੀ ਕਰਨਾ ਹੈ।
ਚੱਲ ਉਹ ਤਾਂ ਜੀ ਹੁੰਦਾ ਜੀ,
ਹਾਂ, ਅੱਛਾ।
ਪਤਾ ਨਹੀਂ ਕਿਹੜੀ ਗੱਲੋਂ ਦੂਜੇ ਹੋ ਗਏ ਨੇ ਬਿਮਾਰ, ਪਾਣੀ ਵੇਖ ਕੇ।
ਦਿਲ ਛਾੜੇ ਪਾਣੀ ਵੇਖ ਕੇ ਹੈਂ। ਅੱਛਾ ਅੱਛਾ।
ਕਿ ਅੱਗੇ ਤੇਈ ਚ ਨਹੀਂ ਦਿੱਤਾ ਗਿਆ, ਹੁਣ ਦੂਜੇ ਪੱਚੀ ਚ ਕਿਵੇਂ ਖਰਾਬਾ ਦੇਵਾਂਗਾ, ਹੁਣ ਤਾਂ
ਹਾਂ ਹਾਂ।
ਹਾਂ, ਸਲਾਈ ਕਰੇ ਜਾਉਂਦੇ
ਰਕਬਾ ਹੀ ਬੜਾ।
ਉਦੋਂ ਅਠਾਹਠ ਅੱਠ ਸੌ ਦਿੱਤਾ ਸੀ, ਕਈਆਂ ਨੂੰ ਮਿਲਿਆ ਸੀ।
ਹੋਰ ਬਾਬੂ ਕੀ ਹਾਲ ਹੈ?
ਉਹ ਹਾਂ, ਉਹ ਲਾਭੀ ਵੀ ਨਹੀਂ ਮਿਲੀ ਜੀ।
ਤੇ ਵੀਹ ਹਜ਼ਾਰ ਕਿੱਥੋਂ? ਹਾਂ ਬਾਈ, ਆਪਣਾ ਕਿਹੜਾ ਪਿੰਡ ਹੈ ਜੀ?
ਮੈਂ ਕਿਹਾ ਪਾਣੀ ਕਰੇ ਠਾੜ
ਅੱਛਾ, ਆਪਣਾ ਝੋਨਾ ਨੇ ਬਚਿਆ ਕਿ ਕਿਵੇਂ ਕੰਮ ਖਰਾਬ?
ਆ ਪਾਣੀ ਆਪਣੇ ਮਨੇ ਖੜਾ ਹੀ ਛੇ ਕਿੱਲੇ ਗਾ ਸੀ, ਸਾਰਾ ਹੀ ਡੁੱਬ
ਅੱਛਾ ਜੀ। ਓਹੋ ਹੋ ਤੁਹਾਡਾ।
ਗਿਆ।
ਨਹੀਂ, ਅੱਗੇ ਜੋ ਆਇਆ ਸੀ ਤੇਜ਼ ਪਾਣੀ ਵੀ ਪਿਛਲੇ ਸਾਲ, ਉਦੋਂ ਬਚ ਗਿਆ ਸੀ? ਉਦੋਂ ਵੀ ਉਦੋਂ ਵੀ ਡੁੱਬ ਗਿਆ ਸੀ।
ਉਹਦਾ ਵੀ ਡੁੱਬ ਗਿਆ।
ਫਿਰ ਉਦੋਂ ਕਿੰਨਾ ਖਰਚਾ ਮਿਲਿਆ ਸੀ ਤੁਹਾਨੂੰ?
ਖਰਚਾ ਕੁਛ ਵੀ ਨਹੀਂ।
ਪੱਕੀ ਗੱਲ ਹੈ?
ਸਰਕਾਰਾਂ ਦੇ ਹੀ ਨਹੀਂ ਰਹੀਆਂ ਕੁਛ।
ਮੈਂ ਮਖੌਲ ਕਰਦਾ ਪਿਆ।
ਅੱਛਾ ਜੀ।
ਹਾਂ,
ਹਾਂ।
ਬਹੁਤ।
ਸਰਕਾਰਾਂ ਨੂੰ ਅਪੀਲ ਕੀਤੀ ਜਾਵੇ ਨਾ।
ਕਦੇ ਜੀ ਜੰਗ ਲੱਗ ਗਿਆ, ਕਦੇ ਮੇਰੀ ਗੱਲ ਸੁਣ
ਹਾਂ,
ਕੁੱਤੀਆਂ ਸਰਕਾਰਾਂ ਨੂੰ।
ਪਾਣੀ ਆ ਗਿਆ,
ਕਦੇ ਕਰੋਨਾ ਆ ਗਈ।
ਪਾਣੀ ਆ ਗਿਆ, ਕੀ ਕਰਨਾ?
ਕਦੇ ਇਹਨਾਂ ਨੂੰ ਤਾਂ ਔਕੜਾਂ ਹੀ ਔਕੜਾਂ ਨੇ ਜੀ।
ਉਹ ਜਿੱਥੇ ਆਪਣਾ ਮੋੜ ਏ, ਜਿੱਥੇ ਪਾਣੀ ਵੜਦਾ ਪਿਆ, ਉਹ ਆਪ ਉੱਥੋਂ ਲੈ ਤੇ ਆਗਾ ਆਪਣੀ ਏ।
ਅੱਛਾ
ਨਾਲੇ
ਅੱਛਾ,
ਬਾਰਾਂ ਕਿੱਲਿਆਂ ਦਾ ਟੋਕ ਕੇ ਜਿਹੜਾ ਤਾਰੂ ਪਾਣੀ ਖੜਾ।
ਓਹੋ, ਝੋਨਾ ਦਿਸਦਾ ਹੀ ਨਹੀਂ। ਹਾਂ, ਫਿਰ ਕੀ ਹੁੰਦੀ ਉਮੀਦ ਰਹਿ ਗਈ ਨਹੀਂ ਤੇ ਬੰਨ ਕਿਉਂ ਬਣਾਉਂਦੇ ਵੀ, ਕੀ ਬਣਾਉਂਦੇ ਪਏ ਜੀ?
ਇਹ ਪੱਠੇ ਡੁੱਬੇ ਪਏ ਨੇ ਤਾਂ ਤੇ ਬਾਅਦ ਬੰਨੀ ਪਾਈਏ ਤਾਂ ਜੇ ਪਾਣੀ ਘਟ ਜਾਏਗਾ, ਬਠੜਾ ਬੁਠੜਾ ਪਾਣੀ ਕੱਢ ਲਾਂਗੇ, ਜੇ ਤੂੰ ਹੋਰ ਚੜ ਗਿਆ ਤਾਂ ਅਗਾ ਨੱਕਾ ਭਰ ਜਾਣਾ।
ਅੱਛਾ ਅੱਛਾ, ਹਾਂ ਆ ਵੀ ਚਲੋ ਕਨਾਲ ਦੋ ਚਾਰ ਕਨਾਲ ਪੱਠੇ ਹੈਗੇ ਨੇ, ਚਲੋ ਬੰਦਾ ਮੋਟਰ ਲਾ ਕੇ ਕੱਢ ਸਕਦਾ ਇਹ ਤਾਂ ਜੀ।
ਹਾਂਜੀ ਹਾਂਜੀ, ਤੂੜੀਆਂ ਵੀ ਖਰਾਬ ਹੋ ਗਈਆਂ, ਚਾਰਾ ਵੀ ਖਰਾਬ ਹੋ ਗਿਆ।
ਤੂੜੀਆਂ ਛੱਡ ਤੇ
ਅੱਛਾ ਅੱਛਾ
ਸਾਡੇ ਮੈਨੇ ਤਾਂ ਕੋਈ ਮੇ ਰਾਸ਼ਨ ਪੱਤਾ ਵੀ ਕਿਸੇ ਨੂੰ, ਮੰਨ ਲਓ ਪਿੰਡ ਚਾਂਦੀ ਵਾਲਾ ਹੈਗਾ ਹੈ, ਜ- ਮੇਗਾ ਪੰਜ ਗਰਾਂ ਲਾੜੀਆਂ
ਲਾੜੀਆਂ ਮੇਘਾ ਪਾਣੀ ਕਰਾਏ।
ਅੱਛਾ ਅੱਛਾ। ਉਹ ਪਾਣੀ ਬਾਣੇ ਕੋਈ ਸ਼ੇਅਰ ਸੁਣਾ ਦਿੰਦਾ, ਆਉਂਦਾ
ਤੇ ਪਤਾ ਨਹੀਂ
ਹੂੰ
ਕੋਈ ਨਹੀਂ? ਪਾਣੀ ਪਾਣੀ ਮੰਗ ਰਿਹਾ, ਕੀ ਹਿਸਾਬ? ਅੱਗੇ ਲੋਕੀ ਬੜੇ ਗਾਣੇ ਗਾਉਂਦੇ ਹੁੰਦੇ ਸੀ।
ਇਹ ਨਾ ਬਾਬੂ ਵੀ ਹੁਣ ਖੁਸ਼ੀ ਚ ਬੰਦਾ ਲਾਉਂਦਾ ਹੈ।
ਨਹੀਂ, ਇਹ ਗਮੀ ਦੇ ਹੁੰਦੇ ਨੇ ਗੀਤ ਬਣੇ, ਗੀਤ ਵੀ ਬਣੇ ਹੁੰਦੇ ਨੇ, ਸਾਰਾ ਗਮੀ ਵਿੱਚ ਵੀ ਬਣਿਆ ਕਿ ਬ- ਇਹ ਥੋੜਾ ਵੀ ਸਾਰੇ ਖੁਸ਼ੀ ਦੇ ਬੋਲੇ ਜਾਂਦੇ ਨੇ ਸ਼ਬਦ।
ਹਾਂ।
ਉਹਨੇ ਆਹ ਗੱਲ ਸੁਣ ਕਰਮੂ ਬਾਹਮਣਾ,
ਅੱਛਾ
ਅੱਛਾ।
ਇੱਕ ਮੇਰੀ ਮਸਲੇ ਵਰਗੀ ਗੱਲ,
ਅੱਛਾ,
ਹੂੰ।
ਪਰ ਲੋਕਾਂ ਨੂੰ ਮਤੀ ਦੇਣਾ ਭੜਾ ਆਪਣੀ ਸੰਮੀ ਧੀ ਨੂੰ ਠੱਲ।
ਹੂੰ।
ਹਾਂ ਸਹੀ।
ਉਹਨੇ ਆਹ ਡਾਢੇ ਦੁੱਖ ਪਿਆ ਦੇਣਾ, ਜਿਹਨੂੰ ਦੁੱਖ ਉਹਨੇ ਰੋਣਾ, ਦੂਜੇ ਨੂੰ ਕੀ।
ਹੁਣ ਬਸ ਬਸ, ਆ ਗੱਲ ਉਹੀ ਗੱਲ ਦੱਸਦਾ ਪਿਆ ਨਾ।
ਦੂਜੇ ਨੂੰ ਰੋਣ ਕਿੱਥੇ ਆਉਂਦਾ ਜੀ।
ਉਹਨੇ ਆਹ ਡਾਢੇ ਦੁੱਖ ਪਿਆ ਦੇਣਾ ਹੈ, ਪਰ ਅੱਜ ਮੇਰੇ ਹੱਥ ਦੇ ਗੜਿਆ।
ਹਾਂ ਹਾਂ ਹੂੰ
ਬਾਬੂ ਡਾਕਟਰ ਜਿਸ ਦਿਨ ਦਾ ਪਾਇਆ, ਪਰ ਦਿਨ ਚੱਜ ਦਾ ਨਹੀਂ ਚੜਿਆ।
ਹੂੰ ਹਾਂ
ਖੱਟੀ ਉਮਰਾਂ ਦੀ ਖਾਧੀ ਉਹ ਬੇਲੀ ਉਹ ਪਟੜੇ ਤੇ ਦਰਿਆ।
ਵਾਹ,
ਅੱਜ ਰੋਂਦੀ ਜੇ ਕੁੰਦਾ ਮਾਰਦਾ, ਜਿਹਨੇ ਗੋਦੀ ਚੁੱਕ ਤੇ ਖਡਾਇਆ।
ਕਿਹੜਾ ਸਹੀ।
ਇਹਨੇ ਬੜੇ
ਹਾਂ
ਅੱਜ ਪਤਾ ਲੱਗਿਆ ਕਿ ਬਾਬਾ ਜੀ ਆ ਰਹੇ ਨੇ ਦੂਜੇ ਡੇਰੇ ਬਿਆਸ ਗੁਰਵਿੰਦਰ ਸਿੰਘ ਢਿੱਲੋਂ ਸਾਹਿਬ ਬਹੁਤ ਮਦਦ ਕਰ ਰਿਹਾ ਜੀ, ਬਹੁਤ ਜ਼ਿਆਦੇ।
ਹਾਂ, ਨਹੀਂ ਉਹ ਤਾਂ ਬੜੀਆਂ ਸਹੂਲਤਾਂ ਦੇ ਰਹੇ ਨੇ ਇੱਥੇ ਪਿੰਡ ਪਿੰਡ ਚਾਂਦੀ ਵਾਲਾ ਉੱਥੇ ਖੋਲੂ ਨੇ ਮੈਡੀਕਲ ਕੈਂਪ ਲਾਉਣਾ ਨੇ ਅੱਜ।
ਜਿਸ ਵੇਲੇ ਕਰੋਨਾ ਵੇਲੇ ਵੀ ਡੇਰੇ ਬਿਆਸ ਨੇ ਬਹੁਤ ਮਦਦ ਕੀਤੀ ਏ, ਹੁਣ ਵੀ ਪਾਣੀ ਤੇ ਵੀ ਬਹੁਤ ਹੀ ਮਤਲਬ ਮਦਦ ਤੇ ਹਾਂਜੀ ਲੋਕ ਬਾਤ ਚੱਲ ਉਹ ਵੀ ਬਹੁਤ
ਹਾਂ, ਬਾਕੀ ਨਹੀਂ ਬੜੀਆਂ ਸੰਸਥਾਵਾਂ ਲੱਗੀਆਂ, ਪਰ ਲੋਕ ਬੜੇ ਨਾ ਵਿਚਾਰੇ, ਇੰਨਾ ਨੁਕਸਾਨ ਹੋਇਆ।
ਜਨਤਾ ਬਹੁਤ ਹੈ।
ਸੇਵਾ ਕਰ ਰਿਹਾ ਜੀ।
ਹੁਣ ਆਪਾਂ ਕਿਉਂ ਨਹੀਂ ਵੰਡੇ
ਹਾਂਜੀ
ਹੂੰ ਹੂੰ ਜਨਤਾ
ਫੇਰ? ਪਰ
ਹਾਂਜੀ ਹਾਂਜੀ,
ਬਹੁਤ ਹੈ।
ਆਪਾਂ ਕਿੰਨੇ ਪਿੰਡਾਂ ਵੰਡ ਸਕਦੇ ਹਾਂ?
ਕਿ ਨਹੀਂ ਵੰਡੇ
ਸੰਦੋਖੇ ਨਾ ਡਾਕਟਰ ਵੀ ਆਏ ਨੇ ਪੱਠੇ ਵੰਡਣ ਤਸਵੀਰ ਬਾਦਲ ਹੋਰੀ, ਜਿਹੜੇ ਵਿਚਾਰੇ ਡੁੱਬੇ ਨੇ ਉਹਨਾਂ ਮਨੇ ਤੱਕ ਅੱਪੜ ਹੀ ਕੋਣ ਦਿੱਤਾ ਨੇ।
ਹਾਂ ਫੇਰ ਹਾਂਜੀ। ਅੱਛਾ,
ਉਹ ਪਿੱਛੇ ਹੀ ਵੰਡ ਲਏ ਨੇ ਉਹਨਾਂ
ਲਓ ਸੁਣ ਲਓ,
ਪਿਛਾ ਜਿਹੜੇ ਪਾਉਣ ਲੱਗੇ ਢੇਰੀਆਂ, ਉਹਨੇ ਤਰਬੀਰ ਬਾਦਲ ਆਖਿਆ ਵੀ ਇਹਨਾਂ ਨੂੰ ਪਿਛਾ ਮੋੜੋ ਬਸ।
ਨੇ। ਹੂੰ ਹੂੰ ਹੂੰ।
ਲਓ ਜੀ।
ਵੀ ਉਹ ਤਾਂ ਜਿੰਨਾ ਜਿਹੜੇ ਵਿਚਾਰੇ ਵਿੱਚ ਡੁੱਬੇ ਪਏ ਨੇ ਉਹ ਤਾਂ
ਜਿੱਥੇ ਜਾਣਾ ਉੱਥੇ ਤਾਂ ਜਾਣ ਨਹੀਂ ਦੇਣਾ।
ਇਹ ਕਿਉਂ ਇਹ ਲੋਕ ਕਿਉਂ ਨਹੀਂ ਸੋਚਦੇ ਇੰਨੇ? ਦੱਸੋ, ਜਿਹੜੇ ਵਿਚਾਰੇ ਡੁੱਬੇ ਪਏ ਨੇ ਉਹਨਾਂ ਨੂੰ ਮਿਲਦਾ ਨਹੀਂ।
ਹੁਣ ਆਂਦੇ ਬਈ ਆ ਹੁਣ ਗੱਲ ਪਏ ਕਰਦੇ ਆ ਆ ਚਾਂਦੀ ਵਾਲੇ ਜਿਨ੍ਹਾਂ ਦੀ।
ਇਹ ਬੜੀਆਂ ਸ਼ਿਕਾਇਤਾਂ ਆ ਰਹੀਆਂ ਨੇ, ਬੜੇ ਲੋਕ ਦੱਸ ਰਹੇ ਡਾਕਟਰ ਸਾਹਿਬ ਵੀ ਆਹ ਗੱਲ ਬਣੀ ਵੀ ਹੁਣ ਕੀ ਕੀਤਾ ਜਾਵੇ, ਹੱਲ ਹੀ ਕੋਈ ਨਹੀਂ।
ਸੰਸਥਾਵਾਂ ਵਾਲੇ ਤਾਂ ਬੜਾ ਕਹਿੰਦੇ ਨੇ ਜੀ, ਇਹ ਜਿੰਨੇ ਕੋਲ ਨਹੀਂ ਗਿਆ ਡੁੱਬਾ ਖਰਾਬਾ ਉਹਨਾਂ ਵਾਸਤੇ ਅੰਮ੍ਰਿਤ ਏ,
ਉਹਨਾਂ ਵਾਸਤੇ
ਹਾਂ,
ਤੇ ਜਿਹੜਾ ਦੂਜਾ ਲੈਂਦਾ ਉਹਦੇ ਵਾਸਤੇ ਜ਼ਹਿਰ ਏ।
ਜ਼ਹਿਰ।
ਜੇ
ਹਾਂਜੀ,
ਪਰ ਲੋਕ ਫੇਰ ਵੀ ਨਹੀਂ ਸੋਚਦੇ।
ਨਹੀਂ ਸੋਚਦੇ।
ਨਹੀਂ ਸੋਚਦੇ।
ਹੁਣ ਸਾਡੀ ਗੁੱਡੀਆ ਹੈ ਸੰਦੋਖੇ, ਉਹਨਾਂ ਨੂੰ ਖਾ ਫਿਰ ਬਰਾਂਦਾ ਆਇਆ ਹੈ, ਉਹਨੇ ਵੀ ਸਾਡੇ ਪੱਠੇ ਬਚ ਗਏ ਨੇ ਤੇ ਅਸੀਂ ਤਾਂ ਲੈਂਦੇ ਨਹੀਂ, ਉਹਨਾਂ
ਅੱਛਾ,
ਬਿਲਕੁਲ ਨਹੀਂ
ਵਾਹ ਵੇਲ ਹੈ।
ਕੋਲ ਨਹੀਂ ਲਏ।
ਨਹੀਂ।
ਹੈਗੇ ਜੀ, ਸਿੱਧਕਲ ਹੈਗੇ ਜੀ, ਤਾਂ ਹੀ ਧਰਤੀ ਖੜੀ ਏ, ਜੇ
ਕੁਝ ਲੋਕ ਇਹ ਨੇ ਸਿੱਧਕ ਵਾਲੇ, ਪਰ ਇਹ ਤਰ੍ਹਾਂ ਵੇਖੋਗਾ ਹੀ।
ਨਾਲ ਸਾਡਾ ਪਰਾਹੁਣਾ ਵੀ ਮੁੱਕਿਆ ਹੋਇਆ ਬਾਬੂ ਅਥੰਬੇਗਾ, ਉਹਨੇ
ਨਾ ਹੁੰਦੇ ਤਾਂ ਹੁਣ ਇਹ ਤਾਂ
ਅੱਛਾ, ਵਾਹ ਲੈ,
ਆਖਿਆ ਨਾ ਵੀ ਹਾਂ ਨਹੀਂ ਲੈਣੇ।
ਪਏ ਨੇ ਬਹੁਤ ਸਿਆਣੇ ਲੋਕ, ਮੰਨ ਲਓ ਜਿਹੜੇ ਕੋਈ ਗੁਰੂ ਘਰ ਨਾਲ ਜੁੜੇ ਹੋਏ ਨੇ,
ਨਹੀਂ ਨਹੀਂ ਪਏ ਨੇ, ਬੰਦੇ ਬਹੁਤ ਚੰਗੇ ਵੀ ਪਏ ਨੇ। ਕਿਉਂ ਪੱਲੇ ਜਿਹੜੇ
ਜਿਹੜੇ ਗਰੀਬ ਡੁੱਬੇ ਪਏ ਨੇ ਉਹਨਾਂ ਨੂੰ ਦਿਓ ਤੂੰ।
ਉਹਨਾਂ ਨੇ ਮੇਰੀ ਗੱਲ ਸੁਣੋ।
ਹੁਣ ਮੈਂਬਰ ਸਾਹਿਬ ਜਿਹੜੇ ਆਏ ਸੀ ਗੰਗਾ ਨਗਰ ਤੋਂ ਚੱਕ ਸਰਕਾਰ ਰਾਸ਼ਨ ਦੇਣ ਵੰਡਣ, ਉਹ ਬੰਦੇ ਕੌਣ ਸੀ?
ਹਾਂਜੀ ਹਾਂਜੀ। ਹਾਂ, ਉਹ ਗੰਗਾ ਨਗਰ ਤੋਂ ਆਏ, ਚੱਕ ਸਰਕਾਰ ਨੂੰ ਇੱਥੇ ਵੰਡਣ ਆਏ ਡੇਢ ਸੌ ਕਿਲੋ, ਡੇਢ ਸੌ ਕਿਲੋਮੀਟਰ ਤੋਂ।
ਸਪਰੇਆਂ ਕਰਨ ਵਾਲੇ,
ਹਾਂ,
ਵੇਲ
ਮਿਹਨਤ ਕਰਨ ਵਾਲੇ, ਵੀ
ਆ ਦਿਹਾੜੀਦਾਰ
ਦਿਹਾੜੀਦਾਰ ਵਾਲੇ ਬੰਦੇ
ਉਹਨਾਂ ਦੇ ਵਿੱਚੋਂ ਅਸੀਂ ਹੱਥ ਰੱਖ ਲਈਏ।
ਬੰਦੇ ਵੰਡਦੇ ਫਿਰ ਇਹਨੂੰ।
ਠੀਕ ਹੈ ਨਾ, ਬੰਦੇ ਹੈਗੇ ਚੰਗੇ, ਤੁਸੀਂ ਚੰਗੇ ਬਣੋ।
ਇਹ ਆ ਬੜੇ
ਆਪਣੇ ਮੁੰਡੇ ਕਹਿ ਰਹੇ ਨੇ ਅੰਮ੍ਰਿਤਸਰ
ਹਾਂਜੀ ਹਾਂਜੀ।
ਖਾਸ ਕਰਕੇ ਇਹ ਬੇਨਤੀ ਕੀਤੀ
ਹਾਂ ਫੇਰ
ਮੈਡੀਸਨ ਵਰਤਾਵਣ, ਦਵਾਈਆਂ।
ਜਾਂਦੀ ਹੈ, ਜਦੋਂ ਔਕੜਾਂ
ਹਨਾ।
ਆ ਘਰ ਦਾ ਕੰਮ ਛੱਡ ਗਏ ਰਹੇ
ਆਉਂਦੀਆਂ ਨੇ, ਹੋਰ ਸਟੇਟ ਨੂੰ ਆਉਂਦੀਆਂ
ਹਾਂਜੀ
ਨਾ,
ਨੇ, ਭੁਚਾਲ ਆਉਂਦਾ ਹੈ।
ਹਾਂਜੀ, ਤਿੰਨ ਦਿਨ ਲਾ ਕੇ ਆਏ ਨੇ।
ਹਾਲਾ ਤਿੰਨ ਦਿਨ ਲਾ ਗਏ ਜੀ।
ਹਾਂ, ਤਿੰਨ ਦਿਨ ਲਾ ਕੇ ਆਏ ਨੇ, ਦਵਾਈਆਂ
ਹਾਂਜੀ
ਹੈ ਡਾਕਟਰ ਸਾਹਿਬ,
ਵੰਡੀਆਂ ਨੇ।
ਹਾਂ ਸਮਝ, ਹੋਰ ਕੀ ਗੱਲ ਕਹਿਣਾ ਚਾਹੁੰਦੇ ਤੁਸੀਂ?
ਇਹ ਬੇਨਤੀ ਕਰਨਾ ਚਾਹੁੰਦੇ ਹਾਂ ਸੈਂਟਰ ਸਰਕਾਰ ਨੂੰ ਕਿ ਜਦੋਂ ਵੀ ਕਿਸੇ ਹੋਰ ਸਟੇਟ 'ਚ ਔਕੜਾਂ ਆ ਜਾਂਦੀ ਨੇ, ਭੁਚਾਲ ਆ ਜਾਂਦਾ ਜਾਂ ਹੋਰ ਕੋਈ ਬਣਦੀ ਵਿਪਤ, ਤੇ ਪੰਜਾਬ ਉਹਦੇ ਨਾਲ ਖੜ ਜਾਂਦਾ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਜਦੋਂ ਪੰਜਾਬ ਦੀ ਕੋਈ ਵਿਪਤ ਪੈਂਦੀ ਏ ਤੇ ਸੈਂਟਰ ਕਿਉਂ ਨਹੀਂ ਖੜਦਾ?
ਅੱਛਾ।
ਸੈਂਟਰ ਪੰਜਾਬ ਪੰਜਾਬ ਸਟੇਟ ਜਿਹੜੀ ਹੈ ਇੰਡੀਆ ਦੀ ਇੱਕ ਸਟੇਟ ਮੁੱਖ ਅੰਗ ਏ,
ਉਹ ਮੁੱਢੇ ਉਹ
ਹਾਂਜੀ ਹਾਂਜੀ ਬਿਲਕੁਲ ਜੀ।
ਤੇ ਪ੍ਰਧਾਨ ਮੰਤਰੀ ਕਿਉਂ ਨਹੀਂ ਇਹ ਇਹ ਸੋਚ ਰਿਹਾ? ਮੇਰੀ ਇਹ
ਮੁੱਢੇ ਆਪੋ ਆਪਣੇ ਨੇ ਨਾ।
ਇਹ ਦੁੱਖ ਸੁੱਖ ਵਿੱਚ ਜੇ ਬਾਹਰਲੇ ਦੇਸ਼ ਕੋਈ ਮੁਸੀਬਤ ਬਣਦੀ ਨਾ, ਭਾਰਤ ਬੜਾ ਸਾਥ ਦਿੰਦਾ। ਤੇ ਹੁਣ ਪੰਜਾਬ ਕੀ ਭਾਰਤ ਦਾ ਹਿੱਸਾ ਨਹੀਂ ਹੈਗਾ? ਇਹ ਕੀ ਗੱਲ ਹੈ?
ਹਾਂ,
ਮੇਨ ਅੰਗ ਏ, ਪੰਜਾਬ ਤੋਂ ਬਗੈਰ ਤਾਂ ਮੇਰੀ ਗੱਲ ਸੁਣੋ, ਉਹ ਆਂਦੇ ਨਹੀਂ ਨਗਾਂ ਚੋਂ ਨਗ ਹੈ।
ਹਾਂ ਆ ਭਗਵੰਤ ਮਾਨ ਜੀ ਆ।
ਹਾਂਜੀ, ਤੇ ਜੇ ਪੰਜਾਬ ਨਾਲ ਤੂੰ ਇਸ ਤਰ੍ਹਾਂ ਕਰੇਂਗਾ, ਇਹ ਵੀ ਇਨਸਾਨ ਨੇ, ਮੇਰੀ ਗੱਲ ਸੁਣ, ਇਹਨਾਂ ਨੂੰ ਕਿੰਨੀਆਂ ਵਿਪਤਾਂ ਨੇ, ਤੈਨੂੰ ਪਤਾ ਜੰਗ ਤੁਸੀਂ ਕੋਈ ਪਤਾ ਕਿਹੜੇ ਟਾਈਮ ਸ਼ੁਰੂ ਕਰ ਦਿੰਦੇ, ਜੰਗ ਲਾ ਦਿਓ।
ਹੂੰ ਇਨਸਾਨ ਬਿਲਕੁਲ। ਹਾਂਜੀ ਹਾਂਜੀ। ਕਿਹੜੇ ਕਦੋਂ ਮੈਨਾ ਨੱਪੀਆਂ ਉਦੋਂ ਲੋਕ ਬੜੇ ਦੁਖੀ ਰਹੇ।
ਆ ਬਾਰਡਰ ਬਾਰਡਰ ਪੱਟੀ ਬੈਠੇ ਨੇ।
ਆ ਮੈਣਾ ਤੇ ਮੇਰੀ ਲੱਤਾਂ ਉੱਡ ਗਈਆਂ, ਲੋਕਾਂ ਦੇ
ਹੂੰ।
ਹਾਂ ਬੜੇ ਹੀ ਬੜੇ ਬਹੁਤ।
ਬੇਘਰ ਹੋ ਗਏ, ਟਰੈਕਟਰ ਉੱਡ ਗਏ, ਬਹੁਤ ਨੁਕਸਾਨ ਉਹਦਾ ਮੈਣਾ ਵਾਲੇ ਹੋਇਆ।
ਹੂੰ ਹਾਂਜੀ
ਤੇ ਸਰਕਾਰਾਂ ਨੂੰ ਖਾਸ ਕਰਕੇ ਸੋਚਣਾ ਚਾਹੀਦਾ ਫਿਰ ਇਹਨਾਂ ਬੰਦਿਆਂ ਵਾਸਤੇ ਕਿ ਇਹਨਾਂ ਨੂੰ ਵਿਪਤਾ ਕਿੰਨੀਆਂ ਨੇ। ਤੁਸੀਂ ਤਾਂ ਉਥੋਂ ਆਰਡਰ ਕਰ ਦੇਣਾ ਜੀ, ਚਲੋ ਜੀ
ਤੇ ਜਿਹੜੇ ਡਾਕਟਰ ਜਿਨ੍ਹਾਂ ਦੀ ਮੈਨਾਂ ਤੇ
ਚਲੋ ਜੀ,
ਆਹ ਕਰ ਦਿਓ, ਤੇ ਹੁਣ
ਵੀ ਕੋਈ ਨਹੀਂ ਆਈ, ਉਹ ਵੀ ਰੱਜ ਗਏ।
ਰੱਜ ਗਏ।
ਪਾਣੀ ਛੱਡਣ ਲੱਗਿਆ ਤੁਸੀਂ ਤੇ ਕਹੀ ਜਾਂਦੇ ਆ। ਅਗਰ ਤੁਸੀਂ ਦੇਖਿਆ ਕਿ ਜਿਹੜੇ ਲਾਸਟ 'ਚ ਬੈਠੇ ਨੇ ਉਹਨਾਂ ਦਾ ਕੀ ਹਾਲਾਤ ਹੋਊਗਾ?
ਆ ਉਹਨਾਂ ਦਾ ਕੀ ਹਾਲ ਹੈ? ਸਹੀ ਗੱਲ ਹੈ, ਬਹੁਤ ਬੁਰਾ ਹਾਲ ਹੋ ਰਿਹਾ ਜੀ।
ਛੱਡੀ ਜਾਣਾ, ਛੱਡੀ ਜਾਣਾ। ਉਂਝ ਕਹੀ ਜਾਂਦੇ ਆ ਖਬਰਾਂ ਦੇ ਵਿੱਚ ਇਹ ਕਿ ਘਟ ਗਿਆ ਜੀ, ਘਟ ਗਿਆ, ਘਟ ਗਿਆ, ਅਜੇ ਤਾਂ ਹਾਲੇ ਘਟਿਆ ਨਹੀਂ।
ਸਾਡੇ ਬੈਂਕਾਂ ਦੇ ਨਾ ਪਾਣੀ ਬਾਰਾਂ ਫੁੱਟ ਹੈਗਾ ਏ, ਸਾਡੇ ਝੋਨੇ ਚ ਬਾਰਾਂ ਫੁੱਟ।
ਲੋ ਜੀ, ਭਾਊ ਦੱਸ ਰਿਹਾ ਵੀ ਸਾਡੇ ਝੋਨੇ ਬਾਰਾਂ ਫੁੱਟ ਪਾਣੀ, ਹਿਸਾਬ ਲਾਓ ਕਦੋਂ ਘਟੇਗਾ ਤੇ ਕਦੋਂ ਝੋਨਾ ਬਚੇਗਾ ਹੈਂ।
ਦਸ ਇੱਕ ਪੰਜਾਬ ਸਰਕਾਰ ਨੂੰ ਬੇਨਤੀ ਛੋਟੀ ਕਰਨਾ ਚਾਹੁੰਦੇ ਹਾਂ ਜੀ ਕਿ ਖਾਸ ਕਰਕੇ ਜਿਹੜੀਆਂ ਦੋ ਹਜ਼ਾਰ ਅੱਠ ਵਾਲੀਆਂ ਜ਼ਮੀਨਾਂ ਦੇ ਇੰਤਕਾਲ ਕੱਢੇ ਗਏ ਨੇ, ਉਹਨਾਂ ਬਾਰੇ ਸੋਚੇ, ਖਰਾਬਾ ਲਿਖਣ ਤੇ ਉਹਨਾਂ ਦੀ ਵੀ ਗਰਦੌਰੀ ਕੀਤੀ ਜਾਵੇ, ਉਹਨਾਂ ਨੂੰ ਵੀ ਮੁਆਵਜ਼ਾ ਦਿੱਤਾ ਜਾਵੇ।
ਹਾਂਜੀ ਕਰੋ ਜੀ ਜਲਦੀ, ਵੀਡੀਓ ਲੰਬੀ ਹੋ ਜਾਣੀ। ਹਾਂਜੀ ਠੀਕ ਕੀਤੀ ਜਾਵੇ। ਠੀਕ, ਚਲੋ ਇੱਕ ਕੱਚਾ ਵੀ ਹੱਲ ਕੀਤਾ
ਸਾਡੀ ਹੁਣ
ਹਾਂ ਚਲ ਤੇਈ ਚ ਗਲਤੀ ਰਹਿ ਗਈ ਏ, ਹੁਣ ਪੱਚੀ ਦੇ ਵਿੱਚ ਇਹ ਨਾ ਹੋਵੇ ਉਹਨਾਂ ਨੂੰ ਨਾ ਮਾਰੋ, ਅੱਗੇ ਮਰੇ ਪਏ ਨੇ ਉਹ।
ਜਾਵੇ। ਹਾਂ ਹਾਂਜੀ ਹਾਂਜੀ। ਹੂੰ
ਤੇ ਇਹ ਨਾ ਹੋਵੇ ਕਿ ਤੁਸੀਂ ਹੁਣ ਮੇਰੀ ਗੱਲ ਸੁਣ, ਉਹਨਾਂ ਦੇ ਜਿਹੜੀ ਪੁਰਾਣੀ ਦੋ ਹਜ਼ਾਰ ਅੱਠ ਦੇ ਵਿੱਚ ਉਹਨਾਂ ਦੇ ਵੀ ਖਰਚਾ ਤਾਂ ਓਨਾ ਹੀ ਹੋਇਆ, ਖਰਾਬਾ ਤਾਂ ਓਨਾ ਹੀ ਹੋਇਆ, ਉਹਨਾਂ ਦੇ ਵੀ ਬੱਚੇ ਆ,
ਬੱਚੇ।
ਸਾਡੀ ਰਿਸ਼ਤੀ, ਸਾਡੀ ਡਾਕਟਰ ਸਾਹਿਬ, ਸਾਡੀ ਦੋ ਹਜ਼ਾਰ ਚਾਰ ਚ ਰਿਸ਼ਤੀ ਹੋਈ ਏ
ਪਰਿਵਾਰ ਆ।
ਅੱਛਾ ਜੀ।
ਤੇ ਸਾਡਾ ਅੰਤਕਾਲ ਹਾਰ ਗਿਆ,
ਅੱਛਾ ਅੱਛਾ।
ਤੇ ਅੰਤਕਾਲ ਸਾਡਾ ਹੋਇਆ ਥੋੜਾ ਜਿਹਾ ਲੇਟ, ਤੇ ਜਿਹੜੀ ਸੱਤ ਆਈ ਸੀ ਉਹ ਤੋੜ ਦਿੱਤੀ ਨੇ।
ਹੂੰ ਲਓ ਜੀ, ਸੁਣ ਲਓ ਜੀ ਸਰਕਾਰੋ, ਸੁਣੋ ਸੁਣੋ ਜੀ ਲੋਕਾਂ ਦੀ।
ਸਾਡੀ ਛੇ ਕਿੱਲੇ ਤੋੜੀ ਨੇ।
ਹਾਂ ਮੇਘੇ ਵਾਲਾ ਲਾੜੀਆਂ ਤੁਹਾਡਾ ਕਿਵੇਂ ਆਪਣੀ ਜ਼ਮੀਨ ਇੱਧਰ ਹੈ?
ਪੰਜਾਹ ਸੱਠ ਸੱਠ ਸਾਲ ਦੀ ਗਰਦੌਰੀ ਏ, ਕੋਈ ਇਹ ਨਹੀਂ ਕਿ ਐਵੇਂ ਨਜਾਇਜ਼ ਕਰਾਈ ਵੀ। ਜੇ ਪਿੱਛੇ ਕਿਤੇ ਕੋਈ ਇੱਕ ਅੱਧੇ ਜੇ ਕੋਈ ਖਰਾਬੀ, ਸਾਰਾ ਹੀ ਤੁਸੀਂ ਇੱਕੋ ਹੀ ਆਰਡਰ ਕਰ ਦਿੱਤਾ।
ਅੱਛਾ ਅੱਛਾ। ਹਾਂ ਇਹ ਤਾਂ ਗਲਤ ਹੈ ਜੀ ਕੰਮ।
ਇਹਨਾਂ ਦਾ ਵਿਚਾਰਾ ਬੂਟੇ ਪੱਟੇ ਨੇ, ਲਗਾਨ ਤਾਰੇ ਨੇ, ਜ਼ਮੀਨਾਂ ਨੇ ਬਣਾਇਆ ਹੈ। ਇਹ ਤਾਂ ਹੈ ਨਹੀਂ ਕਿ ਦਰਿਆਵਾਂ ਵਿੱਚ ਅਸੀਂ ਇਹ ਨਹੀਂ ਕਿ ਦਰਿਆਵਾਂ ਵਿੱਚ ਖੜੇ ਹਾਂ, ਦਰਿਆ ਤੇ ਤੂੰ ਦੋ ਤਿੰਨ ਕਿਲੋਮੀਟਰ ਚਾਰ ਕਿਲੋਮੀਟਰ ਏ,
ਹੂੰ ਬੂਟੇ ਬੜਾ ਗੰਦ ਸੀ ਕਹਿੰਦੇ। ਹਾਂਜੀ ਬਿਲਕੁਲ ਦੂਰ। ਹਾਂ ਬਸ ਉਹ ਕਈ ਕਈ ਨਾ ਵੀ ਇਹ ਦਰਿਆ ਜ਼ਮੀਨ ਮੱਲੀ ਬੈਠੇ ਆਹ ਦਰਿਆ ਜ਼ਮੀਨ ਹੈ ਜੀ।
ਦਰਿਆਵਾਂ ਵਿੱਚ ਬੈਠੇ ਨੇ।
ਹਾਂ।
ਇਹ ਤਾਂ ਦਰਿਆ ਦੀ ਨਹੀਂ।
ਫੇਰ ਚਲੋ ਜੇ ਇੱਕ ਦੋ ਕਰਨ ਮੱਲੀ ਹੁਣ ਤੁਸੀਂ ਹੁਣ ਕਰੋ ਕਾਗਜ਼ੀ ਕਾਰਵਾਈ ਕਰੋ, ਚੈੱਕ ਕਰੋ ਵੀ ਕੀ ਗੱਲ ਏ।
ਇਹ ਕੋਈ ਦਰਿਆਵਾਂ ਦੀ ਜ਼ਮੀਨ ਨਹੀਂ ਹੈਗੀ, ਇਹ ਉਸ
ਠੀਕ ਹੈ ਜੀ।
ਨਹੀਂ, ਉਹ ਉਹ ਉਹ
ਦੀਆਂ ਪਰਚੀਆਂ ਅਲਾਟਮੈਂਟ ਹੋਈਆਂ ਹੋਈਆਂ ਨੇ।
ਹਾਂਜੀ ਹਾਂਜੀ।
ਅਲਾਟਮੈਂਟ ਹੋਈ, ਪੰਜ ਪੰਜ ਕਿੱਲੇ ਦਿੱਤੇ ਗਏ ਨੇ ਤਾਂ ਵਾਹੁੰਦੇ ਪਏ ਨੇ।
ਚਲੋ ਉਹਨਾਂ ਬਜ਼ੁਰਗਾਂ ਦੀ ਗਲਤੀਆਂ ਉਹਨਾਂ ਨਹੀਂ ਉਸ ਟਾਈਮ ਦੀ ਦੋ ਹਜ਼ਾਰ ਸਤਾਨਵੇਂ ਦੇ ਵਿੱਚ
ਹੂੰ।
ਗਰੀਬੀ ਸੀ ਜੀ, ਗਰੀਬੀ ਸੀ, ਚਲੋ ਹਾਂ ਜੀ।
ਗਰੀਬੀ ਸੀ, ਥੋੜੀ ਜਿਹੀ ਅਨਪੜ੍ਹਤਾ ਬਾਹਲੀ ਸੀ, ਸੂਝਵਾਨ ਨਹੀਂ ਸੀ ਕਿ ਕਿਵੇਂ ਹੋਣੀਆਂ ਕਿਵੇਂ ਨਹੀਂ ਹੋਣੀਆਂ।
ਹੂੰ। ਹਾਂਜੀ ਹਾਂਜੀ। ਚਲੋ।
ਚਲ ਹੁਣ ਬੰਦਿਆਂ ਨੇ ਕਰਾਈਆਂ, ਉਹਨਾਂ ਨੂੰ ਚੁੱਕ ਤੇ ਤੁਸੀਂ ਇੰਤਕਾਲ ਕਿਸੇ ਸ਼ਰਾਰਤੀ ਅਨਸਰ ਨੇ ਉਹ ਹਾਈ ਕੋਰਟ ਜਾ ਕੇ ਰਿਟ ਪਾਤੀ ਤੇ ਉਹਨਾਂ ਨੇ ਮੇਰੀ ਗੱਲ ਸੁਣੋ ਤਾਂ ਜੱਜ ਸਾਹਿਬ ਵੀ ਸੋ- ਸੋਚਣ ਨਾ ਕਿ ਜੱਜ ਸਾਹਿਬ ਨੇ ਆਰਡਰ ਕਰ ਦਿੱਤਾ ਤੇ ਸਾਰੇ ਏਰੀਏ ਦਾ ਉਹ ਕਿੱਥੋਂ ਲੱਗ ਕੇ
ਹੈਗੇ ਨੇ, ਹੈਗੇ ਬੰਦੇ ਕਈ ਹੈਗੇ ਜੀ, ਹਾਂਜੀ ਹਾਂਜੀ। ਹੂੰ। ਹੂੰ ਹੂੰ ਠੀਕ ਹੈ।
ਜਲੰਧਰ
ਫਾਜ਼ਿਲਕਾ ਤੋਂ ਲੱਗ ਤੇ
ਸਾਰਾ ਪੰਜਾਬ ਹੀ ਜਿਵੇਂ ਹੋਇਆ ਜੀ।
ਜਲੰਧਰ ਤੱਕ ਜੀ, ਲੁਧਿਆਣਾ
ਹਾਂ ਜਲੰਧਰ।
ਜਲੰਧਰ ਤੱਕ
ਚਲੋ।
ਜਲੰਧਰ।
ਤਿੱਕਨ ਸਾਰਾ ਹੀ ਅਹ, ਬਸ ਲਾਲ ਅੱਖਰਾਂ ਨਾਲ ਲੀ- ਲੀਕਾ ਹੀ ਫੇਰਤਾ।
ਠੀਕ, ਲੋਕਾਂ ਨੂੰ ਇਹ ਬੇਨਤੀ, ਸਰਕਾਰਾਂ ਨੂੰ ਚਾਹੀਦਾ ਕੁਛ ਕੁਛ ਇਹਨਾਂ ਬਾਰੇ ਸੋਚਿਆ ਜਾਵੇ ਧਿਆਨ ਨਾਲ, ਕੋਈ ਸਪੈਸ਼ਲ ਕੋਈ ਸਪੈਸ਼ਲ ਕਮੇਟੀ ਬਣਾਈ ਜਾਵੇ ਜਿਨ੍ਹਾਂ ਦੇ ਕੋਈ ਕੱਚਾ ਹੱਲ ਤਾਂ ਕਰੋ, ਬਾਕੀ ਬਾਅਦ ਦੀ ਗੱਲ ਹੈ।
ਵੀ ਸਾਡੀਆਂ ਜਿਹੜੀ ਜ਼ਮੀਨਾਂ ਟੁੱਟੀਆਂ ਨੇ।
ਕੁਛ ਇਹਨਾਂ ਨੂੰ ਗਰਾਂਟਾਂ ਗਰੂੰਟਾਂ ਵਗੈਰਾ ਜੋ ਡੋਬਾ ਹੈ ਉਹਦਾ ਨੁਕਸਾਨ ਪੂਰਾ ਕੀਤਾ ਜਾਵੇ, ਪਸ਼ੂ ਮਰੇ ਨੇ ਜਾਂ ਨੁਕਸਾਨ ਹੋਇਆ ਪੱਠਿਆਂ ਝੋਨੇ ਦਾ, ਉਹਦੇ ਬਾਰੇ ਵੀ ਕੱਚਾ ਹੱਲ ਜ਼ਰੂਰ ਕੀਤਾ ਜਾਵੇ। ਠੀਕ ਹੈ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।